ਨਹੀਂ ਆ।
ਤੇ ਕੀ ਕਾਰਨ ਬਣਿਆ ਵੀਰੇ ਗੱਡੀ ਵਿੱਚ ਡਿੱਗਣ
ਬਈ ਐਂ ਨਾ ਜਦੋਂ ਥੱਲੇ ਇੱਧਰੋਂ ਆਏ, ਧੁੰਦ ਬਹੁਤ ਸੀਗੀ ਤੇ ਆਹ ਵੇਖਣ ਲੱਗ ਪਿਆ, ਪੁਲ ਹੈ ਨਹੀਂ, ਵੇਖ ਲਓ ਬਈ, ਆਹ ਸਾਹਮਣੇ ਵੇਖੋ।
ਹੂੰ।
ਤੇ ਉਹ ਗੱਡੀ ਰਾਹ ਜਾਣੀ ਨਹੀਂ ਸੀ। ਉਹ ਬਾਈ ਕਹਿੰਦਾ ਮੇਰੇ ਘਰੇ ਲਿਆਓ ਫੀਡ ਪੁਲ ਮੁੜ ਕੇ। ਤੇ ਅਸੀਂ ਦੋਨੇ ਜਣੇ ਬਈ ਵੇਖਣ ਲੱਗ ਪਏ ਥੱਲੇ, ਤੇ ਉਹ ਪੁਲ ਰਾਹੀਂ ਗੱਡੀ ਜਾਣੀ ਨਹੀਂ ਸੀ। ਪੁਲ ਹੈਗਾ ਬਈ ਉਹ ਦੂਜੋਂ ਵੀ ਉੱਥੇ ਗਾਂਹ ਗੱਡੀ ਜਾਂਦੀ ਨਹੀਂ। ਅਸੀਂ ਉੱਤਰ ਗਏ ਦੋਨੇ ਜਣੇ ਤੇ ਗੱਡੀ ਮੁੜ ਕੇ ਵੇਖੀ, ਗੱਡੀ ਐਂ ਬਹਿ ਕੇ ਉੱਤਰ ਗਈ। ਮੇਨ ਕਾਰਨ ਬਈ ਆ ਪੁਲ ਤੇ ਉਹ ਪਈ ਆ।
ਬਸ ਅਸਲ ਮੇ ਪੁਲ ਤੇ ਗੱਲ ਖਤਮ ਹੁੰਦੀ ਆ ਜੀ।
ਕਿੱਥੋਂ ਆਏ ਤੁਸੀਂ?
ਅਸੀਂ ਤਾਂ ਬਈ ਮੋਗਿਓਂ ਆਏ ਆ।
ਕੀ ਲੱਦਿਆ ਵਿੱਚ?
ਫੀਡ।
ਜਿਵੇਂ ਹੁਣ ਵੀਰੇ ਵੇਖੋ, ਪੁਲ ਤਾਂ ਪੱਕੇ ਕਰ ਦਿੱਤੇ ਗਏ ਹਨਾ, ਪਰ ਸਰਕਾਰ ਨੂੰ ਚਾਹੀਦਾ ਨਹੀਂ ਇਹੋ ਜਿਹੇ ਜਿੱਦਾਂ ਪੁਲੀਆਂ ਵੀ।
ਹਾਂ ਬਈ। ਬਈ ਹਾਂ, ਇੱਥੇ ਯਾਰ ਬੋਰਡ ਚਾਹੀਦਾ ਵਾ ਸਾਰਾ। ਉਹ ਵੇਖ ਲਾ ਪੌਲਾ, ਵੇਖ ਲਾ ਬਈ, ਪੌਲਾ ਵਿਖਾਇਓ ਮਾੜਾ ਜਿਹਾ। ਉਹ ਪੁਲ ਵੇਖ ਲਓ ਬਈ, ਤੇ ਉਹ ਗਾਂਹ ਪਈ ਵੇਖ ਲਓ, ਤੇ ਉਹ ਸਾਰਾ ਬੰਦ ਆ, ਤਾਂ ਚੱਕਰ ਪੈ ਗਿਆ ਬਈ।
ਲੱਦਿਆ ਕੀ ਵਿੱਚ?
ਫੀਡ ਲੱਦੀ ਆ।
ਕਿੰਨੇ ਵਜੇ ਦਾ ਟਾਈਮ ਸੀ?
ਹੋਣਾ ਬਈ ਛੇ ਕੁ ਵਜੇ ਦਾ, ਛੇ ਕੁ ਵਜੇ ਦਾ।
ਹੁਣ ਹੈਡਰਾ ਮੰਗਾਈ ਸੀ ਇੱਥੇ।
ਹਾਂ, ਹੈਡਰਾ ਆਊਗਾ ਬਈ ਹੁਣ।
ਠੀਕ। ਹਾਂਜੀ ਬਾਬਾ ਜੀ, ਕੀ ਨਾਮ ਆਪਣਾ?
ਹਾਂਜੀ, ਰਜਿੰਦਰ ਸਿੰਘ ਗੋਰਾ ਜੀ।
ਬਾਬਾ ਜੀ, ਗੱਡੀ ਕਿਵੇਂ ਵਿੱਚ ਡਿੱਗ ਪਈ ਹੈ ਸੂਏ ਦੇ?
ਇਹ ਜੀ ਸੁਬਾਹ ਇੱਥੇ ਛੇ ਕੁ ਵਜੇ ਦੇ ਕਰੀਬ ਅਸੀਂ ਆਏ ਹਾਂ, ਧੁੰਦ ਬਹੁਤ ਸੀ।
ਹਾਂਜੀ।
ਹੁਣ ਵੀ ਦੇਖੋ ਧੁੰਦ ਕਿੰਨੀ ਆ। ਅਬ ਇੱਧਰ ਤਾਂ ਰੇਲਿੰਗ ਤਾਂ ਬਿਲਕੁਲ ਪਾਸੇ ਹੈ ਨਹੀਂ, ਦਿਸਦਾ ਕੁਝ ਵੀ ਨਹੀਂ ਕਿਸੇ ਨੂੰ।
ਹੂੰ।
ਤੇ ਸੁਬਾਹ ਬਸ ਇੱਥੇ ਖੜੀ ਕਰਕੇ ਅਸੀਂ ਐਂ ਦੇਖ ਕੇ ਤੇ ਸਮਝ ਲਓ ਜਦੋਂ ਦੇਖਣ ਲੱਗੇ ਇਹਨੂੰ ਤੇ ਉਦੋਂ ਨੂੰ ਗੱਡੀ ਸਾਡੀ ਰੁੜ੍ਹ ਗਈ। ਤੇ ਜੇ ਆਹ ਫਰਜ਼ ਕਰੋ ਬਣਿਆ ਹੋਵੇ ਜੀ ਤਾਂ ਡਰਾਈਵਰ ਨੂੰ ਦੂਰੋਂ ਦਿਖਦਾ ਜੀ, ਫਿਰ ਕਿਸੇ ਦਾ ਨੁਕਸਾਨ ਤਾਂ ਨਹੀਂ ਹੁੰਦਾ। ਆਹ ਦੇਖੋ ਪੁਲ ਦੀ ਹਾਲਤ ਦੇਖੋ ਕੀ ਆ ਜੀ।
ਹੂੰ।
ਤੇ ਜੇ ਕਦੇ ਇਹਦੇ ਅੱਸੇ ਦੇ ਉੱਤੇ ਬਣੇ ਹੋਣ ਰੇਲਿੰਗ, ਕੋਈ ਪੈਪ ਹੀ ਲਾਏ ਹੋਣ ਤਾਂ ਕਮ ਸੇ ਕਮ ਟੇਪ ਹੀ ਲੱਗੀ ਹੋਵੇ, ਚਮਕ ਜੇ ਤੇ ਅਗਲੇ ਨੂੰ ਪਤਾ ਤਾਂ ਲੱਗਦਾ ਜੀ ਸਾਹਮਣੇ।
ਬਾਬਾ ਜੀ, ਹੁਣ ਸੂਬੇ ਦੇ ਵੇਖੋ ਪੱਕੇ ਕਰ ਦਿੱਤੇ ਆ ਜਿਵੇਂ ਸਰਕਾਰ ਨੇ, ਪਰ ਸਰਕਾਰ ਨੂੰ ਇਹੋ ਜਿਹੇ ਪੁਲ ਚੌੜੇ ਨਹੀਂ ਕਰਨਾ ਚਾਹੀਦਾ ਜਾਂ ਪੁਲ
ਹਾਂਜੀ ਹਾਂਜੀ, ਕਰਨੇ ਚਾਹੀਦੇ। ਦੇਖੋ ਜੀ, ਆਹ ਹੁਣ ਆਹ ਗੱਡੀ ਦੇ ਲੰਘਣ ਵਾਲਾ ਪੁਲ ਥੋੜ੍ਹੀ ਆ ਜਾਂ ਟਰਾਲੇ ਦੇ ਜਾਂ ਫਸ ਕਰ। ਆਹ ਦੇਖੋ ਕੀ ਹਾਲਤ ਆ, ਆਹ ਤਾਂ ਟਰਾਲੀ ਦੇ ਪੂਰਾ ਨਿਕਲਣ ਵਾਲਾ ਜੀ। ਅੱਛਾ, ਹਾਂਜੀ ਹਾਂਜੀ, ਬੰਦੇ ਬਚਾ ਜੀ, ਗੁਰੂ ਮਹਾਰਾਜ ਦੀ ਕਿਰਪਾ।
ਬੰਦੇ ਬਚਾ ਬੰਦੇ ਬਚਾ ਬਾਬਾ ਜੀ।
ਹੋਰ ਅਸੀਂ ਮੋਗੇ ਤੋਂ ਹੀ, ਅਸੀਸ ਫੀਡ ਆ ਜੀ ਸਾਡੇ ਕੋਲੇ, ਪੱਖਪੁਰਾ ਤੇ ਆ ਇੱਥੇ ਨਾਲ ਹੀ ਮੁੰਡੇ ਦਾ ਨਾਂ ਜੀ, ਉਹ ਘਰੇ।
ਕਿੱਥੋਂ ਆ ਕਿੱਥੋਂ ਆ ਰਹੇ ਸੀ? ਕਿੱਥੇ? ਅੱਛਾ ਜੀ। ਠੀਕ।
ਪਰ ਆਹ ਦੇਖੋ ਗੌਰਮੈਂਟ ਨੂੰ ਕੁਝ ਕਰਨਾ ਨਾ ਚਾਹੀਦਾ ਕੀ ਆ। ਦੇਖੋ ਹੁਣ ਸੂਏ ਦਾ ਪੱਕੇ ਕਰਤੇ, ਵਾਕਿਆ ਸਹੀ, ਇੰਨੇ ਪੈਸੇ ਲਾ ਲਾ ਕੇ, ਤੇ ਪੁਲ ਵੀ ਵੱਡਾ ਕਰ ਦਿਓ।
ਉਹ ਰੇਲਿੰਗ ਤਾਂ ਜ਼ਰੂਰੀ ਹੈ ਨਾ।
ਹਾਂਜੀ ਹਾਂਜੀ, ਚੱਲ ਕਮ ਸੇ ਕਮ ਪੈਪ ਹੀ ਲੱਗ ਜਾਣੀ ਜੀ ਮਾੜੇ ਮੋਟੇ, ਉਹਨੇ ਨਾ ਕਿਸੇ ਨੂੰ ਕੁਝ ਪਤਾ ਤਾਂ ਲੱਗਦਾ।
ਹੂੰ।
ਹੁਣ ਆਹ ਦੇਖੋ ਸਾਡਾ ਕਿੰਨਾ ਨੁਕਸਾਨ ਆ। ਤੇ ਜੇ ਇਹੀ ਬੰਦੇ ਦੇ ਕੋਈ ਸੱਟ ਵੱਜ ਜਾਂਦੀ, ਕੋਈ ਫਰਜ਼ ਕਰੋ ਮਰ ਜਾਂਦਾ ਜੀ, ਕਿ ਹੱਥ ਹੱਥ ਪੈਰ ਹੀ ਟੁੱਟ ਜਾਂਦਾ, ਫਿਰ ਕੀ ਕਰਦੇ? ਚੱਲ ਗੱਡੀ ਤਾਂ ਬਣ ਜੂ, ਸੂਏ 'ਚ ਪਾਣੀ ਹੈ ਨਹੀਂ, ਚੱਲ ਫਿਰ ਵੀ ਗੱਡੀ ਦਾ ਨੁਕਸਾਨ ਤਾਂ ਹੈਗਾ ਹੀ ਆ ਵਾਹਿਗੁਰੂ।